Rajvir Jawanda ਦੇ ਪਿੰਡ ਤੋਂ ਬੇਹੱਦ ਭਾਵੁਕ ਕਰਦੀਆਂ ਤਸਵੀਰਾਂ ਜਿਹੜੀਆਂ ਨਿਕਲ ਕੇ ਸਾਹਮਣੇ ਆ ਰਹੀਆਂ ਨੇ। ਹੁਣ ਇੱਕ ਤਸਵੀਰ ਤੁਹਾਡੀ ਸਕਰੀਨ ਦੇ ਉੱਪਰ ਚੱਲੇਗੀ, ਜਿਸ ਦੇ ਵਿੱਚ Rajvir Jawanda ਦੀ ਮਾਤਾ ਜੀ ਵਿਰਲਾਪ ਕਰਦੇ ਨਜ਼ਰ ਆ ਰਹੇ ਨੇ। ਹਾਲਾਂਕਿ ਉਹਨਾਂ ਦਾ ਦੁੱਖ ਸ਼ਬਦਾਂ ਦੇ ਵਿੱਚ ਬਿਆਨ ਨਹੀਂ ਕੀਤਾ ਜਾ ਸਕਦਾ, ਉਹ ਕਿਸ ਤਰੀਕੇ ਦੇ ਨਾਲ ਮਹਿਸੂਸ ਕਰ ਰਹੇ ਹੋਣਗੇ। ਧਰਵਾਸੇ ਬਹੁਤ ਦਿੱਤੇ ਜਾ ਰਹੇ ਨੇ, ਹੌਸਲੇ ਬਹੁਤ ਦਿੱਤੇ ਜਾ ਰਹੇ ਨੇ, ਪਰ ਇੱਕ ਉਸ ਮਾਂ ਦੇ ਦਿਲ ਦੇ ਉੱਪਰ ਕੀ ਬੀਤਦੀ ਹੈ, ਕੀ ਵਾਪਰਦਾ ਹੈ, ਉਸ ਦੇ ਬਾਰੇ ਅਨੁਮਾਨ ਵੀ ਨਹੀਂ ਲਗਾਇਆ ਜਾ ਸਕਦਾ। ਬਹੁਤ ਸਾਰੀਆਂ ਇੱਦਾਂ ਦੀਆਂ ਸਥਿਤੀਆਂ ਬਹੁਤ ਸਾਰੇ ਲੋਕਾਂ ਦੇ ਉੱਪਰ ਬਣਦੀਆਂ ਨੇ, ਪਰ ਐਡਾ ਨਾਮਣਾ ਖੱਟ ਕੇ ਇਸ ਸੰਸਾਰ ਤੋਂ ਜਾਣਾ ਤੇ ਉਹ ਵੀ ਹੱਸਦੇ ਖੇਡਦੇ ਪਰਿਵਾਰ ਨੂੰ ਅਲਵਿਦਾ ਆਖ ਜਾਣਾ ਇਸ ਤਰੀਕੇ ਦੇ ਨਾਲ, ਅਚਨਚੇਤ ਮੌਤ ਨੇ ਆਪਣੇ ਕਲਾਵੇ ਦੇ ਵਿੱਚ Rajvir Jawanda ਨੂੰ ਲੈ ਲੈਣਾ ਸੀ, ਐਦਾਂ ਕਿਸੇ ਨੇ ਸੋਚਿਆ ਵਿਚਾਰਿਆ ਨਹੀਂ ਸੀ। ਅੱਜ ਤੋਂ ਇੱਕ ਮਹੀਨਾ ਪਹਿਲਾਂ ਜੇਕਰ ਕੋਈ Rajvir Jawanda ਦੀ ਕੋਈ ਵੀਡੀਓ ਵੇਖਦਾ ਸੀ, ਕੋਈ ਗਾਣਾ ਵੇਖਦਾ ਸੀ, ਤਾਂ ਕਦਾਚਿਤ ਵੀ ਇਹ ਮਨ ਦੇ ਵਿੱਚ ਨਹੀਂ ਸੀ ਖਿਆਲ ਆਉਂਦਾ ਕਿ ਇਹ ਨੌਜਵਾਨ, ਇਹ ਪੰਜਾਬੀ ਕਲਾਕਾਰੀ ਦਾ ਥੰਮ ਇਸ ਤਰੀਕੇ ਦੇ ਨਾਲ ਇਸ ਫਾਨੀ ਸੰਸਾਰ ਨੂੰ ਅਲਵਿਦਾ ਆਖੇਗਾ ਤੇ ਹਰੇਕ ਉਸ ਨੂੰ ਚਾਹਣ ਵਾਲੀ, ਪਿਆਰ ਕਰਨ ਵਾਲੀ ਅੱਖ ਉਸ ਦੇ ਲਈ ਹੰਝੂ ਵਹਾਏਗੀ। ਵੱਖ-ਵੱਖ ਤਸਵੀਰਾਂ ਜਿੱਥੇ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਉੱਥੇ ਉਹਨਾਂ ਦੇ ਮਾਤਾ ਜੀ ਕਿਸ ਤਰੀਕੇ ਦੇ ਨਾਲ ਵਿਰਲਾਪ ਕਰਦੇ ਨਜ਼ਰ ਆ ਰਹੇ ਨੇ, ਇਹ ਇਸ ਤਸਵੀਰ ਦੇ ਵਿੱਚ ਸਾਫ਼ ਤੌਰ ਦੇ ਉੱਪਰ ਵੇਖਿਆ ਜਾ ਸਕਦਾ ਹੈ। ਹਾਲਾਂਕਿ ਇਸ ਤਸਵੀਰ ਦੇ ਵਿੱਚ ਐਮੀ ਵਿਰਕ ਵੀ ਨਜ਼ਰ ਆ ਰਹੇ ਨੇ, ਕੁਲਵਿੰਦਰ ਬਿੱਲਾ ਤੇ ਉਹਨਾਂ ਦੇ ਲਈ ਵੱਖ-ਵੱਖ ਗਾਣੇ ਲਿਖਣ ਵਾਲੇ, ਜਿਹੜਾ ਗਾਣਾ ਉਹਨਾਂ ਦਾ ਬੇਹੱਦ ਮਕਬੂਲ ਹੋਇਆ ਸੀ ਕੰਗਣੀ ਗਾਣਾ ਲਿਖਣ ਵਾਲੇ ਗਿੱਲ ਰੌਂਤਾ, ਉਹ ਵੀ ਪਹੁੰਚੇ ਹੋਏ ਨੇ। ਉਚੇਚੇ ਤੌਰ ਦੇ ਉੱਪਰ ਉਹਨਾਂ ਦੇ ਵੱਲੋਂ ਲਗਾਤਾਰ ਬਹੁਤ ਸਾਰੀਆਂ ਪੋਸਟਾਂ ਦੁਨੀਆ ਨੂੰ ਪੋਜ਼ਿਟਿਵ ਕਰਨ ਦੇ ਲਈ, ਪੰਜਾਬੀਆਂ ਨੂੰ ਪੋਜ਼ਿਟਿਵ ਕਰਨ ਦੇ ਲਈ ਪਾਈਆਂ ਗਈਆਂ, ਜਿਸ ਦੇ ਵਿੱਚ ਇਹ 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 ਗੱਲ ਦਾ ਬੇਹੱਦ ਉਹਨਾਂ ਦੇ ਵੱਲੋਂ ਜ਼ਿਕਰ ਕੀਤਾ ਗਿਆ ਕਿ ਪੋਜ਼ਿਟਿਵ ਰਹੋ, ਹਾਂ ਪੱਕੀ ਰਹੋ, ਚਮਤਕਾਰ ਹੋਣਗੇ, ਅਰਦਾਸਾਂ ਨੂੰ ਬੂਰ ਪੈਣਗੇ, ਅਰਦਾਸਾਂ ਜਿਹੜੀਆਂ ਨੇ ਕਬੂਲ ਹੋਣਗੀਆਂ। ਪਰ ਅਰਦਾਸਾਂ ਨੂੰ ਬੂਰ ਨਹੀਂ ਪਿਆ। ਅਰਦਾਸਾਂ, ਬੇਨਤੀਆਂ, ਅਰਜ਼ੋਈਆਂ ਸਾਰੀਆਂ ਹੀ ਕਿਤੇ ਨਾ ਕਿਤੇ ਅਸਫਲ ਸਾਬਤ ਹੁੰਦੀਆਂ ਦਿਖਾਈ ਦਿੱਤੀਆਂ ਤੇ Rajvir Jawanda ਜਿਹੜੇ ਨੇ ਉਹ ਹੈ ਤੋਂ ਅੱਜ ਸੀ ਹੋ ਗਏ ਨੇ। ਹਾਲਾਂਕਿ ਬੀਤੇ ਕੱਲ੍ਹ ਤੋਂ ਉਹਨਾਂ ਦੇ ਜਿਹੜੇ ਮਲਟੀਪਲ ਆਰਗਨਸ ਜਿਹੜੇ ਨੇ ਉਹ ਫੇਲ ਹੋਣ ਤੋਂ ਬਾਅਦ ਉਹਨਾਂ ਦੇ ਇਸ ਫਾਨੀ ਸੰਸਾਰ ਤੋਂ ਜਾਣ ਦਾ ਸਮਾਚਾਰ ਪ੍ਰਾਪਤ ਹੁੰਦਾ ਹੈ। ਮੰਦਭਾਗੀ ਖਬਰ ਜਿਹੜੀ ਉਹ ਪ੍ਰਾਪਤ ਹੁੰਦੀ ਹੈ, ਜਿਹੜੀ ਤੁਹਾਡੇ ਨਾਲ ਦੈਨਿਕ ਸਵੇਰਾ ਟੀਵੀ ਦੇ ਉੱਪਰ ਸਭ ਤੋਂ ਪਹਿਲਾਂ ਸਾਂਝੀ ਕੀਤੀ ਗਈ ਸੀ, ਕਿਉਂਕਿ ਲਗਾਤਾਰ ਨਜ਼ਰ ਜਿਹੜੀ ਹੈ ਉਹਨਾਂ ਦੀ ਸਥਿਤੀ ਦੇ ਉੱਪਰ ਪੈਨੀ ਨਜ਼ਰ ਰੱਖੀ ਗਈ ਸੀ। ਲਗਾਤਾਰ ਪਲ ਪਲ ਦੀ ਅਪਡੇਟ ਤੁਹਾਡੇ ਨਾਲ ਸਾਂਝੀ ਕੀਤੀ ਜਾ ਰਹੀ ਸੀ ਕਿ ਕਿਵੇਂ Rajvir Jawanda ਜਿਹੜੇ ਨੇ ਜ਼ਿੰਦਗੀ ਤੇ ਮੌਤ ਦੀ ਜਦੋਜਹਿਦ ਦੇ ਵਿੱਚ ਨੇ ਤੇ ਇਸ ਵਕਤ ਉਸ ਜਦੋਜਹਿਦ ਦੇ ਵਿੱਚ ਮੌਤ ਦੇ ਕਲਾਵੇ ਦੇ ਵਿੱਚ ਆ ਕੇ Rajvir Jawanda ਕਿਵੇਂ ਚੁੱਪਚਾਪ ਇਸ ਵਕਤ ਖੁਦ ਤਾਂ ਪਏ ਦਿਖਾਈ ਦੇ ਰਹੇ ਨੇ, ਪਰ ਉਹਨਾਂ ਦੇ ਆਲ ਦੁਆਲੇ ਦੇ ਲੋਕ ਸਣੇ ਉਹਨਾਂ ਦਾ ਪਰਿਵਾਰ, ਚਾਹਣ ਵਾਲੇ, ਸਕੇ ਸੰਬੰਧੀ, ਸੱਜਣਤਾਈ, ਮਿੱਤਰਤਾਈ ਦੇ ਵਿੱਚੋਂ ਜਿੰਨੇ ਲੋਕ ਨੇ ਉਹ ਸਾਰੇ ਲੋਕ ਇਸ ਵਕਤ ਭੁੱਬਾ ਮਾਰ ਕੇ ਰੋ ਰਹੇ ਨੇ। ਤੇ ਰੋਣਾ ਤਾਂ ਕਰਕੇ ਕਹਿ ਲਈਏ ਕਿ ਸੁਭਾਵਿਕ ਹੈ ਜਾਂ ਫਿਰ ਜ਼ਰੂਰੀ ਹੈ, ਕਿਉਂਕਿ Rajvir Jawanda ਨੇ ਸ਼ਖਸੀਅਤ ਆਪਣੀ ਇਸ ਤਰੀਕੇ ਦੀ ਬਣਾਈ, ਉਹ ਵਿਚਰੇ ਇਸ ਤਰੀਕੇ ਦੇ ਨਾਲ, ਦੁਨੀਆ ਦੇ ਵਿੱਚ ਉਹਨਾਂ ਦਾ ਵਿਚਰਨਾ, ਰਹਿਣਾ ਜਾਂ ਫਿਰ ਆਪਣੀ ਸ਼ਖਸੀਅਤ ਨੂੰ ਦੁਨੀਆ ਦੇ ਵਿੱਚ ਉਹਨਾਂ ਦੇ ਵੱਲੋਂ ਐਦਾਂ ਪੇਸ਼ ਕੀਤਾ ਗਿਆ ਸੀ, ਕਿਸੇ ਨੂੰ ਲੱਗਦਾ ਨਹੀਂ ਸੀ ਕਿ Rajvir Jawanda, ਕਿਉਂਕਿ ਉਹ ਛੋਟਿਆਂ ਦੇ ਨਾਲ ਹਮੇਸ਼ਾ ਬੱਚਿਆਂ ਦੀ ਤਰ੍ਹਾਂ ਮਖੌਲ ਵੀ ਕਰਿਆ ਕਰਦੇ ਸੀ। ਬਹੁਤ ਸਾਰੀਆਂ ਵੀਡੀਓਜ਼ ਉਹਨਾਂ ਦੀਆਂ ਸੋਸ਼ਲ ਮੀਡੀਆ ਖਾਤਿਆਂ ਦੇ ਉੱਪਰ ਪੈਂਦੀਆਂ ਰਹਿੰਦੀਆਂ ਸੀ। ਅਕਸਰ ਹੀ ਉਹ ਆਪਣੇ ਸੋਸ਼ਲ ਮੀਡੀਆ ਪਲੇਟਫਾਰਮਸ ਦੇ ਉੱਪਰ ਇਦਾਂ ਦੇ ਕਹਿ ਲਈਏ ਕਿ ਹਸਮੁਖੀ ਕੰਟੈਂਟ ਨੂੰ ਲਗਾਤਾਰ ਪਾਉਂਦੇ ਰਹਿੰਦੇ ਸੀ, ਤੇ ਕਿਉਂਕਿ ਇੱਕ ਕਲਾਕਾਰ ਜਿਹੜਾ ਹੈ ਅੱਜ ਦੇ ਸਮੇਂ ਦੇ ਵਿੱਚ ਉਸ ਦਾ ਸੋਸ਼ਲ ਮੀਡੀਆ ਦੇ ਉੱਪਰ ਐਕਟਿਵ ਰਹਿਣਾ ਬੇਹੱਦ ਲਾਜ਼ਮੀ ਹੈ, ਤੇ ਇਸ ਨੂੰ ਚੰਗੇ ਤਰੀਕੇ ਦੇ ਨਾਲ ਸੋਚਣ ਸਮਝਣ ਵਾਲੇ Rajvir Jawanda ਲਗਾਤਾਰ ਲੋਕਾਂ ਦੇ ਹਾਸਿਆਂ ਦਾ ਕਾਰਨ ਬਣਦੇ ਸੀ, ਲੋਕਾਂ ਦੇ ਚਿਹਰਿਆਂ ਦੇ ਉੱਪਰ ਮੁਸਕਰਾਹਟ ਲਿਆਉਣ ਦਾ ਕਾਰਨ ਬਣਦੇ ਸੀ। ਪਰ ਅੱਜ ਉਹ ਮੁਸਕਰਾਹਟ ਦੇਣ ਵਾਲਾ ਇਨਸਾਨ ਆਪ ਚੁੱਪਚਾਪ ਹੈ ਤੇ ਆਲ ਦੁਆਲ ਦੇ ਲੋਕ, ਉਹਨਾਂ ਦਾ ਪਰਿਵਾਰ ਇਸ ਵਕਤ ਭੁੱਬਾਂ ਮਾਰ-ਮਾਰ ਕੇ ਰੋ ਰਹੇ ਹੈ ਕਿ ਉਹ ਇਸ ਫਾਨੀ ਸੰਸਾਰ ਦੇ ਵਿੱਚੋਂ ਕਿਉਂ ਚਲੇ ਗਏ। ਹਾਲਾਂਕਿ ਕੁਦਰਤੀ ਵਰਤਾਰਾ ਹੈ, ਇਸ ਨੂੰ ਕੋਈ ਵੀ ਬਦਲ ਨਹੀਂ ਸਕਦਾ, ਜਿਹੜਾ ਆਇਆ ਹੈ ਉਸ ਦਾ ਜਾਣਾ ਵੀ ਨਿਸ਼ਚਿਤ ਹੈ, ਪਰ ਇੱਦਾਂ ਦੀਆਂ ਸਥਿਤੀਆਂ ਕਿਸੇ ਦੇ ਵੱਲੋਂ ਵੀ ਆਸ ਰੂਪੀ ਨਹੀਂ ਸੀ ਸੋਚੀਆਂ ਵਿਚਾਰੀਆਂ ਗਈਆਂ। ਪਰ ਇਹ ਬੇਹੱਦ ਭਾਵੁਕ ਕਰਦੀ ਤਸਵੀਰ ਤੁਹਾਡੇ ਨਾਲ ਦੈਨਿਕ ਸਵੇਰਾ ਟੀਵੀ ਦੇ ਉੱਪਰ ਸਾਂਝੀ ਕੀਤੀ ਜਾ ਰਹੀ ਹੈ। ਕੁਝ ਹੀ ਸਮੇਂ ਦੇ ਵਿੱਚ ਉਹ ਜਿਹੜੇ ਨੇ ਪੰਜ ਤੱਤਾਂ ਦੇ ਵਿੱਚ ਵਿਲੀਨ ਹੋ ਜਾਣਗੇ ਤੇ ਇਸ ਵਕਤ ਜੋ ਮਾਹੌਲ, ਜੋ ਗਮਗੀਨ ਮਾਹੌਲ ਉੱਥੇ ਬਣਿਆ ਪਿਆ, ਭਾਵੁਕ ਤਸਵੀਰਾਂ ਉਸ ਦੀਆਂ ਜੋ ਵੀ ਸਾਹਮਣੇ ਆ ਰਹੀਆਂ ਨੇ, ਉਹ ਪਲ ਪਲ ਦੀ ਅਪਡੇਟ ਦੇ ਰੂਪ ਦੇ ਵਿੱਚ ਤੁਹਾਡੇ ਨਾਲ ਦੈਨਿਕ ਸਵੇਰਾ ਟੀਵੀ ਦੇ ਉੱਪਰ ਸਾਂਝੀਆਂ ਕਰਦੇ ਜਾ ਰਹੇ ਹਾਂ।